ਡੀਪੀਆਈ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਬਾਬਾ ਸਾਹਿਬ ਤੁਹਾਡੀ ਸੋਚ ਤੇ, ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਡਾਕਟਰ ਬੀ ਆਰ ਅੰਬੇਡਕਰ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਡਾਕਟਰ ਬੀ ਆਰ ਅੰਬੇਡਕਰ ਸਾਹਿਬ ਅਮਰ ਰਹੇ, ਅਮਰ ਰਹੇ, ਅਮਰ ਰਹੇ। ਡੀਪੀਆਈ ਜਿੰਦਾਬਾਦ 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 ਜਿੰਦਾਬਾਦ। ਡੀਪੀਆਈ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਬਾਬਾ ਸਾਹਿਬ ਤੁਹਾਡੀ ਸੋਚ ਤੇ, ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੁਹਾਡੀ ਨੇਕ ਕਮਾਈ, ਬਾਬਾ ਸਾਹਿਬ ਤੁਹਾਡੀ ਨੇਕ ਕਮਾਈ, ਤੁਹਾਡੀ ਨੇਕ ਕਮਾਈ, ਬਾਬਾ ਸਾਹਿਬ ਤੁਹਾਡੀ ਨੇਕ ਕਮਾਈ।
ਇਹ ਸਮਾਜ ਇਸ ਭਾਈਚਾਰੇ ਟਾਈਮ ਨਹੀਂ ਲਗਾਉਣਾ ਜੋ ਬੋਲੇ।
ਬਾਬਾ ਸਾਹਿਬ ਤੁਹਾਡੀ ਸੋਚ ਤੇ ਡੈਮੋਕ੍ਰੇਟਿਕ ਪਾਰਟੀ ਆਫ ਇੰਡੀਆ ਜਿੰਦਾਬਾਦ।
ਭੀਮ ਰਾਓ ਅੰਬੇਦਕਰ ਜੀ ਦਾ, ਜੋ ਕਿ ਅੱਜ ਇਤਿਹਾਸਿਕ ਜਨਮ ਦਿਨ ਆ, ਉਹ ਬਾਬਾ ਸਾਹਿਬ ਅੰਬੇਦਕਰ ਜੀ ਜਿਨ੍ਹਾਂ ਨੇ ਹਜ਼ਾਰਾਂ ਗਰੀਬ ਲੋਕਾਂ ਦੇ ਲਈ ਉਹਨਾਂ ਦੇ ਮਸੀਹਾ ਬਣ ਕੇ ਆਏ, ਉਹਨਾਂ ਦੇ ਹੱਕ ਸੱਚ ਦੀ ਆਵਾਜ਼ ਬਣੇ। ਔਰ ਐਸਾ ਨਾਰਾ ਲੱਗਣਾ ਚਾਹੀਦਾ ਕਿ ਇਸ ਨਾਰੇ ਦੀ ਪੂਰੇ ਦੇਸ਼ ਅੰਦਰ ਗੂੰਜ ਜਾਣੀ ਚਾਹੀਦੀ ਆ, ਜੈ ਭੀਮ। ਫੇਰ ਤੋਂ ਮਹਾਂਪੁਰਖ ਜਿਹਨਾਂ ਦਾ ਹਮੇਸ਼ਾ ਹੀ ਸਮਾਜ ਨੂੰ ਵਿਸ਼ੇਸ਼ ਤੌਰ ਤੇ ਆਸ਼ੀਰਵਾਦ ਰਹਿੰਦਾ ਆ, ਸੰਤ
ਭਾਰਤ ਰਤਨ ਡਾਕਟਰ ਬੀ ਆਰ ਅੰਬੇਦਕਰ ਜੀ ਦੇ ਜਨਮ ਦਿਹਾੜੇ ਦੀ ਖੁਸ਼ੀ ਦੇ ਵਿੱਚ ਮਨਾਇਆ ਜਾ ਰਿਹਾ ਹੈ। ਮੈਂ ਸਭ ਤੋਂ ਪਹਿਲਾਂ ਆਪਣੇ ਵੱਲੋਂ, ਆਪਣੀ ਪੂਰੀ ਟੀਮ ਵੱਲੋਂ, ਆਪਣੀ ਆਮ ਆਦਮੀ ਪਾਰਟੀ ਵੱਲੋਂ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਇਹੋ ਜਿਹੀਆਂ ਗੱਲਾਂ ਜਿਹੜੇ ਸਾਡੇ ਅਧਿਕਾਰ ਨੇ ਜਿਹੜੇ ਸਾਨੂੰ
ਸਾਥੀਓ, ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ,
ਅਗਰ ਅਸੀਂ ਉਹਨੂੰ ਪੜਾਂਗੇ ਨਹੀਂ ਬਾਬਾ ਸਾਹਿਬ ਦੇ
ਡਾਕਟਰ ਸਾਹਿਬ ਨੇ ਜਦੋਂ ਸਰਕਾਰ ਹਿੰਦੁਸਤਾਨ ਦੀ ਬਣੀ, ਪਹਿਲੇ ਕਾਨੂੰਨ ਮੰਤਰੀ ਬਣੇ ਔਰ ਉਹਨਾਂ ਨੇ ਸੰਵਿਧਾਨ।
ਬਾਬਾ ਸਾਹਿਬ ਦੀ ਜਯੰਤੀ ਤੇ ਕੀ ਕਹਿਣਾ ਚਾਹੋਗੇ?
ਅੱਜ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਦੇ ਬੁੱਤ ਦੇ ਉੱਪਰ ਅੱਜ ਸਾਰਾ ਸਮਾਜ ਇਕੱਤਰ ਹੋਇਆ ਆ। ਅੱਜ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਦਾ ਇੱਕ ਸੌ ਚੌਂਤੀਵਾਂ ਜਨਮ ਦਿਨ ਅੰਮ੍ਰਿਤਸਰ ਦੇ ਵਿੱਚ ਬੜੀ ਹੀ ਧੂਮਧਾਮ ਦੇ ਵਿੱਚ ਮਨਾਇਆ ਜਾ ਰਿਹਾ ਹੈ। ਔਰ ਮੈਂ ਇੱਥੋਂ ਤੱਕ ਕਿ ਡੈਮੋਕ੍ਰੇਟਿਕ ਪਾਰਟੀ ਆਫ ਇੰਡੀਆ ਵੱਲੋਂ ਬਹੁਤ ਬਹੁਤ ਲੱਖ ਲੱਖ ਮੁਬਾਰਕਾਂ ਦਿੰਦਾ ਆ ਸਾਰੇ ਸਮਾਜ ਨੂੰ ਕਿ ਜੋ ਡਾਕਟਰ ਬੀ ਆਰ ਅੰਬੇਡਕਰ ਸਾਹਿਬ, ਜਿਨ੍ਹਾਂ ਨੇ ਇਸ ਦੇਸ਼ ਦਾ ਸੰਵਿਧਾਨ ਲਿਖਿਆ, ਜਿਹੜੇ ਸੰਵਿਧਾਨ ਦੇ ਕਾਰਨ ਜਿੰਨੇ ਵੀ ਹੱਕ ਅਧਿਕਾਰ ਮਿਲੇ ਆ, ਅੱਜ ਕੋਈ ਅਫਸਰ ਬਣਿਆ, ਕੋਈ ਡੀਸੀ ਬਣਿਆ, ਕੋਈ ਐਸਐਸਪੀ ਬਣਿਆ ਜਾਂ ਐਸਪੀ ਬਣਿਆ ਜਾਂ ਜੱਜ ਬਣੇ ਜਾਂ ਵਕੀਲ ਬਣੇ, ਇਹ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਦੀ ਦੇਣ ਆ। ਸੋ ਸਾਨੂੰ ਸਮੁੱਚੇ ਸਮਾਜ ਨੂੰ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਨੂੰ ਪੜ੍ਹਨਾ ਚਾਹੀਦਾ ਆ। ਡਾਕਟਰ ਅੰਬੇਡਕਰ ਸਾਹਿਬ ਕੋ ਪੜ੍ਹ ਕੇ ਉਹ ਕਿਤਾਬਾਂ ਤੋਂ ਗਿਆਨ ਲੈ ਕੇ ਜੋ ਡਾਕਟਰ ਅੰਬੇਡਕਰ ਸਾਹਿਬ ਦੀਆਂ ਲਿਖੀਆਂ, ਉਹਨਾਂ ਤੋਂ ਗਿਆਨ ਲੈ ਕੇ ਸਮਾਜ ਦੇ ਅੰਦਰ ਵਿਚਾਰਧਾਰਾ ਜਿਹੜੀ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਦੀ ਉਹ ਲੈ ਕੇ ਜਾਣੀ ਚਾਹੀਦੀ ਆ। ਔਰ ਸਾਥੀਓ, ਮੈਂ ਸਮੁੱਚੇ ਸਮਾਜ ਨੂੰ ਮੈਂ ਫਿਰ ਤੋਂ ਵਧਾਈਆਂ ਦਿੰਦਾ। ਔਰ ਡੈਮੋਕਰੇਟਿਕ ਪਾਰਟੀ ਆਫ ਇੰਡੀਆ ਜਿਹੜੀ ਆ ਘਰ ਘਰ ਤੱਕ ਪਹੁੰਚ ਕਰਕੇ, ਲੋਕਾਂ ਤੱਕ ਪਹੁੰਚ ਕਰਕੇ ਲੋਕਾਂ ਨੂੰ ਜਾਗਰੂਕ ਕਰਦੀ ਆ ਕਿ ਬਾਬਾ ਸਾਹਿਬ ਅੰਬੇਡਕਰ ਸਾਹਿਬ ਨੇ ਸਾਨੂੰ ਕਿਹੜੇ ਹੱਕ ਅਧਿਕਾਰ ਲੈ ਕੇ ਦੇ, ਉਹ ਜਿਹੜੇ ਹੱਕਾਂ ਅਧਿਕਾਰਾਂ ਦੇ ਕਰਕੇ ਅਸੀਂ ਅੱਜ ਸ਼ਾਸਨ ਪ੍ਰਸ਼ਾਸਨ ਹਰ ਕਿਤੇ ਆਪਣੇ ਹੱਕ ਲੈਣ ਦੇ ਅਧਿਕਾਰ ਰੱਖਦੇ ਆ ਜੀ।
ਗੁਰਪਤਵੰਤ ਪੰਨੂ ਦੇ ਵੱਲੋਂ ਬਿਆਨ ਦਿੱਤੇ ਗਏ ਸੀ ਪ੍ਰਤਿਮਾ ਨੂੰ ਤੋੜਨ ਨੂੰ ਲੈ ਕੇ, ਕੀ ਕਹਿਣਾ ਚਾਹੋਗੇ ਜਿਹੜੇ ਅਜਿਹੇ ਲੋਕ ਪਾੜਾ ਪਾਉਣ ਦੀ ਕੋਸ਼ਿਸ਼ ਕਰਦੇ ਨੇ?
ਦੇਖੋ ਜੀ, ਜਿਹੜਾ ਪੰਨੂ ਨਾਂ ਦਾ ਅੱਤਵਾਦੀ ਆ, ਮੈਂ ਤੇ ਅੱਤਵਾਦੀ ਕਵਾਂਗਾ। ਦੇਖੋ, ਇੱਕ ਮੈਂ ਇਹ ਵੀ ਸ਼ਬਦ ਨਹੀਂ ਵਰਤਦਾ ਵੀ ਉਹ ਖਾਲਿਸਤਾਨੀ ਆ, ਉਹ ਅੱਤਵਾਦੀ ਆ। ਜਿਹੜਾ ਅੱਤਵਾਦੀ ਪੰਨੂ ਆ, ਉਹ ਬਾਹਰਲੇ ਮੁਲਕ ਦੇ ਵਿੱਚ ਬਹਿ ਕੇ ਇਹ ਗੱਲਾਂ ਕਰਦਾ ਵੱਡੀਆਂ ਵੱਡੀਆਂ, ਡਾਕਟਰ ਬੀ ਆਰ ਅੰਬੇਡਕਰ ਸਾਹਿਬ ਦੀ ਰੀਸ ਕਰ ਸਕਦਾ, ਜਿਨ੍ਹਾਂ ਨੇ ਇਸ ਦੇਸ਼ ਦਾ ਸੰਵਿਧਾਨ ਲਿਖਿਆ, ਜਿਨ੍ਹਾਂ ਦੇ ਕਰਕੇ ਅੱਜ ਪੰਨੂ ਜਿਹੜਾ ਬਾਹਰ ਬੈਠਾ ਆ, ਜਿਹਦੇ ਕਰਕੇ ਅੱਜ ਪੰਨੂ ਨੂੰ ਜਿਹੜਾ ਵੋਟ ਪਾਉਣ ਦਾ ਅਧਿਕਾਰ ਮਿਲਿਆ। ਉਹ ਪੰਨੂ ਇਹ ਨਹੀਂ ਪਤਾ ਵੀ ਜਿਹੜੀ ਉਹ ਪੜ੍ਹਾਈ, ਜਿਹੜੀ ਐਜੂਕੇਸ਼ਨ ਪ੍ਰਾਪਤ ਕੀਤੀ, ਉਹ ਡਾਕਟਰ ਅੰਬੇਡਕਰ ਸਾਹਿਬ ਦੀ ਦੇਣ ਆ। ਜੇ ਡਾਕਟਰ ਅੰਬੇਡਕਰ ਸਾਹਿਬ ਹੱਕ ਅਧਿਕਾਰ ਨਾ ਲੈ ਕੇ ਦਿੰਦੇ ਤੇ ਅੱਜ ਉਸ ਬੰਦੇ ਨੂੰ ਪੜ੍ਹਨ ਲਿਖਣ ਦਾ ਅਧਿਕਾਰ ਨਹੀਂ ਸੀ ਮਿਲਣਾ, ਅੱਜ ਉਹ ਬੰਦਾ ਬਾਹਰ ਨਹੀਂ ਸੀ ਜਾ ਸਕਦਾ। ਪੂਰੇ ਦੇਸ਼ ਦੇ ਵਿੱਚ ਕੀ, ਪੂਰੇ ਵਰਲਡ 'ਚ ਲੋਕ ਵਿਰੋਧਤਾ ਕਰਦੇ ਆ। ਔਰ ਅਸੀਂ ਇਹ ਗੱਲ ਕਹਿੰਦੇ ਆ ਵੀ ਅਗਰ ਡਾਕਟਰ ਅੰਬੇਡਕਰ ਸਾਹਿਬ ਦੇ ਬੁੱਤ ਦੇ ਉੱਪਰ ਕੋਈ ਵੀ ਆਂਚ ਆਉਂਦੀ ਆ, ਇਹਦਾ ਸਾਰਾ ਜਿਹੜਾ ਪੁਲਿਸ ਪ੍ਰਸ਼ਾਸਨ ਬਕਾਇਦਾ ਜ਼ਿੰਮੇਵਾਰ ਹੋਏਗਾ। ਔਰ ਅਸੀਂ ਬੇਨਤੀ ਕਰਾਂਗੇ ਪੁਲਿਸ ਪ੍ਰਸ਼ਾਸਨ ਨੂੰ ਵੀ ਵੀ ਡਾਕਟਰ ਅੰਬੇਡਕਰ ਸਾਹਿਬ ਦੇ ਜਿੰਨੇ ਵੀ ਬੁੱਤ ਆ, ਇਹਨਾਂ ਦੀ ਪੂਰੀ ਰੇਖ ਦੇਖ ਕੀਤੀ ਜਾਵੇ। ਠੀਕ ਹੈ ਜੀ।
ਜਿਹੜੇ ਜਿਹੜੇ ਲੋਕ ਜਾਂ ਨੌਜਵਾਨ ਭਟਕ ਕੇ ਇਹੋ ਜਿਹੇ ਬਿਆਨਬਾਜ਼ੀਆਂ ਪਿੱਛੇ ਲੱਗ ਕੇ ਲੋਕਾਂ ਦੇ ਵਿੱਚ ਮਾਹੌਲ ਖਰਾਬ ਕਰਦੇ ਨੇ, ਕੋਈ ਸੰਦੇਸ਼ ਦੇਣਾ ਚਾਹੋਗੇ?
ਦੇਖੋ, ਮੈਂ ਤੇ ਸਮੁੱਚੇ ਸਮਾਜ ਨੂੰ ਇਹੀ ਅਪੀਲ ਕਰਾਂਗਾ ਵੀ ਜਿਹੜੇ ਬਾਹਰ ਬੈਠੇ ਜਿਹੜੇ ਆਫਰ ਕਰਦੇ ਲੱਖਾਂ ਰੁਪਈਆ, ਕਦੀ ਯਕੀਨ ਨਾ ਕਰਨ। ਆਹ ਦੇਖੋ, ਪਿੱਛੇ ਜੇ ਇੱਕ ਬੰਬ ਬਲਾਸਟ ਹੋਇਆ ਸੀ ਮੰਦਿਰ ਦੇ ਅੰਦਰ। ਜਿਹੜਾ ਬੰਬ ਬਲਾਸਟ ਹੋਇਆ ਸੀ, ਉਹ ਵੀ ਕੋਈ ਬੰਦਾ ਬਾਹਰ ਬਹਿ ਕੇ, ਜਿਹੜਾ ਗਰੀਬ ਲੋਕ ਆ, ਜਿਹਦੇ ਵਿਚਾਰੇ ਦਿਹਾੜੀਦਾਰ ਲੋਕ, ਉਹਨਾਂ ਨੂੰ ਲਾਲਚ ਦਿੱਤਾ ਜਾਂਦਾ ਆ, ਉਹਨਾਂ ਨੂੰ ਗੁੰਮਰਾਹ ਕੀਤਾ ਜਾਂਦਾ ਆ, ਉਹਨਾਂ ਨੂੰ ਇਸ ਕੇਸ 'ਚ ਫਸਾਇਆ ਜਾਂਦਾ ਆ। ਔਰ ਮੈਂ ਸਾਰੇ ਸਾਥੀਆਂ ਨੂੰ ਇਹ ਅਪੀਲ ਕਰਾਂ ਵੀ ਕੋਈ ਵੀ ਸਾਥੀ ਇਹਨਾਂ ਦੇ ਲਾਲਚ ਨਾ ਆਵੇ, ਜਿਹੜੇ ਆਪਣੀ ਮਿਹਨਤ ਦੀ ਕਮਾਈ ਕਰੋ ਔਰ ਬਾਬਾ ਸਾਹਿਬ ਅੰਬੇਡਕਰ ਸਾਹਿਬ ਨੂੰ ਜ਼ਰੂਰ ਪੜ੍ਹੋ। ਠੀਕ ਹੈ ਜੀ। ਠੀਕ ਹੈ ਜੀ।